ਵਾਹਿਗੁਰੂ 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 ਵਾਹਿਗੁਰੂ। ਵੇਖੋ ਜੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਕੋਈ ਵੀ ਰਾਗ ਆਰੰਭ ਹੁੰਦਾ ਹੈ, ਉਦੋਂ ਵੀ ਆਪ ਜੀ ਨੂੰ ਦਰਸ਼ਨ ਹੋਣਗੇ ਮੂਲ ਮੰਤਰ ਦੇ। ਸਭ ਤੋਂ ਪਹਿਲਾਂ ਇੱਕ ਓੰਕਾਰ ਲਿਖਿਆ, ਉਹ ਵੱਖਰੀ ਗੱਲ ਹੈ, ਅਲੱਗ-ਅਲੱਗ ਰੂਪਾਂ ਵਿੱਚ ਆਇਆ, ਕਿਤੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇ ਹੁਣ ਆਪਾਂ ਅੱਜ ਵਿਚਾਰ ਕਰਨੀ ਹੈ ਜੀ ਤਵ ਪ੍ਰਸਾਦ ਸਵੱਈਏ। ਸਭ ਤੋਂ ਪਹਿਲਾਂ ਲਿਖੋ, ਪੋਥੀ ਸਾਹਿਬ 'ਚ ਲਿਖਿਆ ਹੋਇਆ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਇੱਕ ਹੈ, ਜੋ ਕੁੱਲ ਕਾਇਨਾਤ ਵਿੱਚ ਵਿਰਾਜਮਾਨ ਹੈ, ਜੋ ਸਰਬ ਵਿਆਪਕ ਹੈ, ਸਤਿਗੁਰ ਪ੍ਰਸਾਦ। ਉਹ ਮਿਲਦਾ ਕਿਵੇਂ ਹੈ? ਸਤਿਗੁਰੂ ਜੀ ਦੀ ਕਿਰਪਾ ਦੁਆਰਾ। ਤੇ ਹੁਣ ਇੱਥੇ ਪਾਤਸ਼ਾਹ ਨੇ ਸਾਨੂੰ ਤਾਂ ਲਿਖਿਆ ਤੇ ਸਮਝਾਇਆ ਵੀ ਇੱਥੇ ਇੱਕ ਦੀ ਗੱਲ ਹੋਏਗੀ, ਉਹ ਇੱਕ ਤੋਂ ਟੁੱਟ ਕੇ ਦੁਨੀਆ ਕੀ ਕਰਦੀ ਪਈ ਹੈ। ਉਹ ਲੋਕ ਜਿਹੜੇ ਲੋਕਾਂ ਦੀ ਨਜ਼ਰਾਂ ਵਿੱਚ ਵਿਦਵਾਨ ਨੇ, ਸੰਤ ਨੇ, ਮਹਾਤਮਾ ਨੇ, ਜੋਗੀ ਨੇ, ਬੜਾ ਕੁਝ ਹੈ ਦੁਨੀਆ ਵਿੱਚ, ਸੀ ਤੇ ਹੈ ਤੇ ਰਹੇਗਾ ਵੀ। ਨਾਮ ਤੋਂ ਟੁੱਟ ਕੇ ਤੇ ਸਭ ਕੁਝ ਹੁੰਦਾ ਹੈ ਨਾ, ਹੁੰਦਾ ਰਹੇਗਾ। ਕਬੀਰ ਜੇ ਮਾਰਗ ਪੰਡਤ ਗਏ ਪਾਛੈ ਪਰੀ ਬਹੀਰ। ਇਵ ਇੱਕ ਅਵ ਘਟ ਘਾਟੀ RAM ਕੀ ਤੈਂ ਚੜ ਰਹੇ ਹੋ ਕਬੀਰ। ਤਵ ਪ੍ਰਸਾਦ ਸਵੱਈਏ। ਹੁਣ ਆਪ ਜੀ ਧਿਆਨ ਨਾਲ ਵੇਖੋ, ਸਵੱਈਏ ਜਿਹੜਾ ਨਾ, ਇਹ ਛੰਦ ਦਾ ਨਾਮ ਹੈ, ਇਹ ਚਾਰ ਪੰਕਤੀਆਂ ਦਾ ਛੰਦ ਹੈ। ਔਰ ਆਪਾਂ ਜਦੋਂ ਜਾਪ ਸਾਹਿਬ ਦੀ ਕਥਾ ਵਿਚਾਰ ਸਰਵਣ ਕੀਤੀ ਸੀ, ਉੱਥੇ ਆਇਆ ਸੀ ਛੰਦ, ਇੱਥੇ ਸਵੱਈਏ ਲਿਖਦੇ ਆ। ਤੇ ਦੂਜੀ ਗੱਲ, ਸਵੱਈਏ ਬਾਬੇ ਦੇ ਉੱਪਰ ਵੇਖੋ ਅਧਕ ਲੱਗੀ ਹੋਈ ਹੈ। ਇਹਨੂੰ ਕਈ ਪੜ੍ਹਦੇ ਨੇ ਸਵੱਈਏ, ਜਿਵੇਂ ਪਿੱਛੇ ਈੜੀ ਲਾਂ ਲਾ ਦਿੰਦੇ ਨੇ ਸਵੱਈਏ ਸਿੱਧੇ, ਵਿੱਚ ਅਧਕ ਦੀ ਜਿਹੜੀ ਮਾਤਰਾ ਉਹ ਲੱਗਣੀ ਚਾਹੀਦੀ ਹੈ, ਯਈਆ ਵੀ ਪੁੜੇ ਸਵੱਈਏ, ਇਸ ਢੰਗ ਨਾਲ ਪੜ੍ਹਨਾ ਇਹਨੂੰ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਨਹੀਂ ਕਹਿਣਾ, ਇੱਕ ਓੰਕਾਰ ਨਹੀਂ ਕਹਿਣਾ, ਇੱਕ ਓੰਕਾਰ ਸਤਿਗੁਰ ਪ੍ਰਸਾਦ ਤਪ ਪ੍ਰਸਾਦ ਸਵੱਈਏ, ਪਾਤਸ਼ਾਹੀ ਦਸਵੀਂ। ਠੀਕ ਹੈ ਜੀ, ਇੰਨਾ ਆਪ ਜੀ ਨੂੰ ਦ੍ਰਿੜ ਹੋ ਜਾਣਾ ਚਾਹੀਦਾ। ਤੇ ਅੱਗੇ ਆਪ ਜੀ ਵੇਖੋ, ਸਰਾਵਗ ਸੁਧ ਸਮੂਹ ਸਿਧਾਨ ਕੇ, ਦੇਖ ਫਿਰਿਓ ਘਰ ਜੋਗ ਜਤੀ ਕੇ। ਸਰਾਵਕ, ਤੇ ਹੁਣ ਆਪਾਂ ਪਹਿਲਾ ਜਿਹੜਾ ਸ਼ਬਦ ਲਿਖਿਆ ਸਰਾਵਗ, ਇਹ ਸ਼ਰਾਬਕ ਕਿਤੇ ਇੱਕ ਬੰਦੇ ਲਈ ਨਹੀਂ ਆਇਆ। ਸਰੇਵੜੇ, ਗੁਰਬਾਣੀ 'ਚ ਵੀ ਸ਼ਬਦ ਆਉਂਦਾ ਇਹ, ਮਤਲਬ ਸਰੇਵੜੇ ਜਿਵੇਂ ਉਹ ਲੋਕ ਨੇ, ਜਿਵੇਂ ਭੇਡਾਂ ਦੇ ਲੋਕ ਵਾਲ ਕੱਟਦੇ ਨੇ ਨਾ, ਵੱਢਦੇ ਨੇ, ਇਹ ਸਰੇਵੜੇ ਉਹ ਲੋਕ ਨੇ ਜਿਹੜੇ ਸਿਰਾਂ ਦੇ ਵਾਲ ਪਟਾਉਂਦੇ ਨੇ ਆਪਣੇ, ਪਟਾਉਣ ਵਾਲੇ ਸਰੇਵੜੇ। ਭੇਡਾਂ ਦੇ ਤਾਂ ਕੱਟੇ ਜਾਂਦੇ ਨੇ, ਉਹਨਾਂ ਦੇ ਪੁੱਟੇ ਜਾਂਦੇ ਨੇ। ਗੁਰਬਾਣੀ 'ਚ ਪਹਿਲੇ ਪਾਤਸ਼ਾਹ ਦੇ ਬਚਨ ਨੇ, ਸਿਰ ਖੁਹਾਏ ਪੀਐ ਮਲਵਾਣੀ, ਜੂਠਾ ਮੰਗ ਮੰਗ ਖਾਹੀ। ਇਹ ਸਰੇਵੜੇ ਵਹਿਮਾਂ 'ਚ ਪੈ ਕੇ ਕੰਮ ਕਰਦੇ ਨੇ, ਸਿਰ ਦੇ ਵਾਲ ਪੁਟਾ ਪਟਾਉਂਦੇ ਨੇ। ਹੁਣ ਕੋਈ ਪੁੱਛ ਵੀ ਸਕਦਾ ਵੀ ਪਟਾਉਂਦੇ ਕਿਉਂ ਹੈ ਜੀ? ਕਿਉਂਕਿ ਜੂਆਂ ਨਾ ਪੈ ਜਾਣ। ਇਹ ਤਾਂ ਪਟਾਉਂਦੇ ਨੇ ਸਿਰ ਵਿੱਚ ਜੂਆਂ ਨਾ ਪੈ ਜਾਣ। ਜੂਠਾ ਮੰਗ ਮੰਗ ਖਾਹੀ, ਮੈਲਾ ਪਾਣੀ ਪੀਂਦੇ ਨੇ, ਜੂਠੀ ਰੋਟੀ ਮੰਗ ਕੇ ਖਾਂਦੇ ਨੇ। ਫੋਲ ਫਦੀਹਤ ਮੂੰਹ ਲੈਣ ਪੜਾਸਾ, ਪਾਣੀ ਦੇਖ ਸੰਗਾਹੀ। ਆਪਣੇ ਪਖਾਨੇ ਨੂੰ ਫੋਲ ਕੇ ਮੂੰਹ ਵਿੱਚੋਂ ਇਹ ਗੰਦੀ ਬਦਬੂ ਲੈਂਦੇ ਨੇ ਤੇ ਪਾਣੀ ਨਹੀਂ ਵਰਤਦੇ, ਸੰਗਾਹੀ ਫਿਰ ਸੰਗਦੇ ਨੇ, ਇਹ ਪਾਣੀ ਨਹੀਂ ਵਰਤਦੇ, ਮੰਗਦੇ ਵੀ ਨੇ। ਤੇ ਹੁਣ ਜਿਹੜਾ ਭਾਈ ਇਹਨਾਂ ਵਰਗੇ ਕਰਮ ਕਰੇਗਾ ਉਹੀ ਇਹਨਾਂ ਦਾ ਚੇਲਾ ਬਣ ਸਕਦਾ। ਇਹ ਦੁਨੀਆ ਦੀ ਨਜ਼ਰਾਂ ਵਿੱਚ ਮਹਾਨ ਨੇ। ਇੱਕ ਇਹਨਾਂ ਨੂੰ ਤੇ ਸੰਗਤ ਮਿਲ ਗਈ ਨਾ, ਗੁਰੂ ਮਿਲ ਗਿਆ, ਬੜੇ ਉੱਚੇ ਹੋ ਗਏ। ਮਾਣ ਨਹੀਂ ਕਰਨਾ, ਸਿਆਣੇ ਹੋ ਕੇ ਕਦੇ ਮਾਣ ਨਹੀਂ ਕਰਨਾ ਵੀ ਅਸੀਂ ਇਦਾਂ ਤੁਸੀਂ ਇਦਾਂ। ਕਿਸੇ ਨੂੰ ਬੜੇ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰਨੀ ਹੈ, ਫਿਰ ਆਜ਼ਾਦ ਵੀ ਕਰ ਦਿਆ ਕਰੋ, ਚਾਹੇ ਕੋਈ ਖਾਸ ਰਿਸ਼ਤਾ ਹੈ। ਜੇ ਨਹੀਂ ਸਮਝਦਾ ਕੋਈ, ਨਹੀਂ ਸਮਝਦੀ ਤਾਂ ਹੱਥ ਜੋੜੋ, ਭਾਈ ਠੀਕ ਹੈ, ਤੇਰੀ ਮਰਜ਼ੀ ਹੈ, ਨਾ ਸਮਝ। ਇੱਕ ਉਹ ਲੋਕ ਵੀ ਨੇ ਗੁਰ ਪੀਰ ਸਦਾਏ ਮੰਗਣ ਜਾਏ। ਇਹ ਇਹ ਲੋਕ ਵੀ ਮੰਗਦੇ ਨੇ। ਭਿਕਸ਼ੂ ਕਿਹਾ ਜਾਂਦਾ, ਭਿਕਸ਼ੂ। ਭਿਕਸ਼ੂ ਕਹਿੰਦੇ ਨੇ ਭਿਖਾਰੀ, ਮੰਗਣ ਵਾਲੇ, ਕਿਉਂਕਿ ਇੱਕ ਜੈਨ ਧਰਮ ਹੈ, ਇੱਕ ਬੁੱਧ ਧਰਮ ਹੈ। ਜੋਗੀ, ਸਰੇਵੜੇ, ਇਹ ਸਭ ਜਿੰਨੇ ਵੀ ਲੋਕ ਨੇ ਨਾ, ਵਿੱਚੇ ਜੋਗੀ ਆ ਗਏ, ਸਰੇਵੜੇ ਆ ਗਏ, ਜਿੰਨੇ ਵੀ ਆਪ ਜੀ ਸੁਣ ਰਹੇ ਹੋ, ਇਹ ਸਰਾਬਗ ਹੁੰਦੇ ਨੇ। ਸਰਾਬਗ ਤੋਂ ਬਾਅਦ ਦੇਖੋ ਸੁੱਧ ਲਿਖਿਆ, ਸੁੱਧ ਹੁੰਦਾ ਸੁੱਚਾ, ਸਿੱਧੀ ਵੀ ਕਹਿ ਸਕਦੇ ਆ, ਸਿੱਧੀ ਜਿਹਨੂੰ ਸਿੱਧੀ ਪ੍ਰਾਪਤ ਹੋ ਜਾਏ। ਜੋਗੀਆਂ ਵਿੱਚ ਇਹ ਮੰਨੀ ਜਾਂਦੀ ਹੈ ਗੱਲ ਬਈ ਇਹੀ ਉਹਨਾਂ ਦਾ ਟੀਚਾ ਹੀ ਕਹਿ ਲਓ ਤੁਸੀਂ, ਮੰਨਿਆ ਜਾਂਦਾ ਵੀ ਅਸੀਂ ਸਿੱਧੀਆਂ ਪ੍ਰਾਪਤ ਕਰਨੀਆਂ ਨੇ। ਜੇ ਤੇ ਇੱਕ ਹੈ ਸਿੱਧੀ ਪ੍ਰਾਪਤ ਕਰਨੀ, ਬਹੁਤੇ ਜੋਗੀ ਨੇ ਸਿੱਧੀਆਂ ਪ੍ਰਾਪਤ ਕਰਨੀਆਂ ਨੇ। ਸਰਾਬਕ ਸੁੱਧ ਸਮੂਹ ਸਿਧਾਨ, ਸਮੂਹ ਸਿਧਾਨ ਬਹੁਵਚਨ ਬਣ ਗਿਆ, ਬਹੁਤਿਆਂ ਲਈ ਆਇਆ ਸਮੂਹ ਸਿਧਾਨ, ਸਿੱਧੀਆਂ ਪ੍ਰਾਪਤ ਕਰਨੀਆਂ। ਦੇਖ ਫਿਰਿਓ ਘਰ ਜੋਗ ਜਤੀ ਕੇ, ਤੇ ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨੇ ਮੈਂ ਟਿਕਾਣੇ ਵੇਖੇ ਨੇ ਇਹਨਾਂ ਦੇ ਸਾਰਿਆਂ ਦੇ, ਦੇਖ ਫਿਰਿਓ ਘਰ ਜੋਗ ਜਤੀ ਕੇ। ਘਰ ਸਭ ਨੂੰ ਜਾ ਜਾ ਕੇ ਵੇਖਿਆ, ਘਰ ਘਰ ਜਾ ਜਾ ਕੇ ਵੇਖਿਆ, ਇਹਨਾਂ ਨਾਲ ਗੱਲ ਕੀਤੀ, ਭਾਵ ਇਹਨਾਂ ਦੀ ਵਿਚਾਰ ਸੁਣੀ ਹੈ, ਇਹਨਾਂ ਨਾਲ ਗੱਲ ਕੀਤੀ ਹੈ, ਵਿਚਾਰ ਕੀਤੀ ਹੈ। ਸਰਾਵਕ ਸੁੱਧ ਸਮੂਹ ਸਿਧਾਨ ਕੇ ਦੇਖ ਫਿਰਿਓ ਘਰ ਜੋਗ ਜਤੀ ਕੇ। ਅੱਗੇ ਜੀ ਸੂਰ ਸੁਰਾਰਦਨ, ਸੂਰ ਹੁੰਦਾ ਸੂਰਮਾ। ਇਹ ਗੁਰਬਾਣੀ ਵਿੱਚ ਵੀ ਆਪ ਜੀ ਨੂੰ ਕਈ ਰੂਪਾਂ ਵਿੱਚ ਆ ਜਾਂਦਾ। ਇੱਕ ਤੇ ਜਾਨਵਰ ਵੀ ਹੁੰਦਾ ਪਸ਼ੂ, ਕਹਿੰਦੇ ਸੂਅਰ, ਸੂਅਰ, ਪਰ ਜਿਹੜਾ ਇੱਥੇ ਸੂਰ ਲਿਖਿਆ ਸੂਰਮਾ ਹੈ, ਤੇ ਸੂਰਜ ਵੀ ਹੁੰਦਾ ਸੂਰ। ਤੇ ਅੱਗੇ ਵੇਖੋ ਸੁਰਾਰਦਨ ਤੋਂ ਪਹਿਲਾਂ ਸੁਰਾ, ਕੱਲਾ ਸੁਰ ਬਣ ਜਾਂਦਾ ਦੇਵਤੇ, ਦੇਵਤਿਆਂ ਦੀ ਗੱਲ ਹੈ। ਸੁਰਾਰਦਨ ਜਿਹੜਾ ਪਿੱਛੇ ਰਾਰਦਨ, ਇਹ ਰਗੜਨਾ ਹੁੰਦਾ। ਜਿਹੜੇ ਭਲੇ ਲੋਕਾਂ ਨੂੰ ਰਗੜਨ ਵਾਲੇ ਨੇ ਨਾ, ਰਾਖਸ਼ ਕਹਿੰਦੇ ਨੇ ਉਹਨਾਂ ਨੂੰ, ਰਾਖਸ਼। ਸੂਰ ਸੁਰਾਰਦਨ ਸੁੱਧ ਸੁਧਾਦਿਕ, ਸੁਧਾਦਿਕ ਜਿਹੜੇ ਸੁੱਚੇ ਅੰਮ੍ਰਿਤ ਪੀਣ ਵਾਲੇ ਨੇ। ਸੰਤ ਸਮੂਹ ਅਨੇਕ ਮੱਤੀ ਕੇ। ਹੁਣ ਜਿਹੜਾ ਅਨੇਕ ਆਇਆ ਨਾ, ਸੰਤ ਸਮੂਹ ਅਨੇਕ ਮੱਤੀ ਕੇ, ਮਤਲਬ ਕਹਿੰਦੇ ਇਦਾਂ ਨਹੀਂ ਵੀ ਇੱਕ ਦੋ ਚਾਰ ਪੰਜ ਦਸ ਸੌ ਦੋ ਸੌ ਅੱਠ ਸੌ ਹਜ਼ਾਰ ਨਹੀਂ ਭਾਈ, ਟੋਲੇ ਵੇਖੇ, ਟੋਲੇ ਵੱਡੇ ਵੱਡੇ, ਪਤਾ ਨਹੀਂ ਕਿੰਨੇ ਸਾਰੇ ਇੰਡੀਆ ਵਿੱਚ ਬਹੁਤ ਕੁਝ ਵੇਖਿਆ। ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ। ਤੇ ਹੁਣ ਆਪ ਜੀ ਦਰਸ਼ਨ ਕਰੋ, ਜਿਹੜਾ ਮੰਮਾ ਤੱਤਾ ਲਿਖਿਆ ਹੋਇਆ ਮੁਕਤਾ ਆਇਆ ਇਹ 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 ਚੀਜ਼ਾਂ ਦਾ ਬਹੁਤ ਜ਼ਰੂਰੀ ਗਿਆਨ ਹੋਣਾ ਚਾਹੀਦਾ, ਫਿਰ ਗੁਰਬਾਣੀ ਸਮਝ ਆਉਂਦੀ ਹੈ। ਜਿਹੜਾ ਇਹ ਮਤ ਲਿਖਿਆ ਹੋਇਆ ਮੰਮਾ ਤੱਤਾ, ਇਹ ਮਤ ਮਤਾਂਤਰਾਂ ਲਈ ਹੈ। ਜਿਵੇਂ ਆਪਾਂ ਮੰਨ ਲਓ ਗੁਰਦੁਆਰਾ ਸਾਹਿਬ ਹੈ, ਜੇ ਕੋਈ ਇਦਾਂ ਦੀ ਵਿਚਾਰ ਕਹੇ, ਹੋਰ ਗੁਰਦੁਆਰੇ 'ਚ ਹੋਰ ਵਿਚਾਰ ਹੁੰਦੀ ਹੈ, ਇੱਥੇ ਹੋਰ ਹੁੰਦੀ ਹੈ, ਉੱਥੇ ਹੋਰ ਹੁੰਦੀ ਹੈ, ਇਹਨਾਂ ਨੂੰ ਆਪਾਂ ਕਹਿੰਦੇ ਨੇ ਮਤਾਂਤਰਾਂ। ਅਲੱਗ-ਅਲੱਗ, ਮਤਲਬ ਗੱਲ ਇੱਕ ਹੈ, ਅਲੱਗ-ਅਲੱਗ ਮਤਾਂ ਲਈ ਬੈਠੇ ਨੇ। ਤੇ ਜਦੋਂ ਇਹ ਤੱਤੇ ਨੂੰ ਸਿਹਾਰੀ ਲੱਗ ਗਈ ਮੱਤ ਦੇ, ਉੱਥੇ ਅਕਲ ਆ ਜਾਂਦਾ ਹੈ, ਬੁੱਧ, ਜਿਹੜੀ ਸਾਡੀ ਬੁੱਧੀ ਅਕਲ ਦੀ ਗੱਲ ਆ ਜਾਂਦੀ ਹੈ ਜਦੋਂ ਸਿਹਾਰੀ ਲੱਗ ਜਾਂਦੀ ਹੈ। ਜਦੋਂ ਤੱਤੇ ਨੂੰ ਔਂਕੜ ਲੱਗ ਗਿਆ, ਫਿਰ ਉਹਦਾ ਅਰਥ ਬਣ ਗਿਆ ਮਤਾਂ ਇਹ ਕੰਮ ਕਰੀ, ਮਤਾਂ ਉੱਥੇ ਜਾਈ। ਜਿਵੇਂ ਮਾਂ ਨਹੀਂ ਰੋਕਦੀ ਬੱਚੇ ਨੂੰ ਨਾ, ਮਤਾਂ ਉੱਥੇ ਇਹ ਕੰਮ ਨਾ ਪੁੱਤ ਕਰੀ। ਹੁਣ ਇੱਥੇ ਮੰਮਾ ਤੱਤਾ ਖਾਲੀ ਲਿਖਿਆ ਹੋਇਆ, ਮੁਕਤਾ ਕਹਿੰਦੇ ਨੇ, ਮੁਕਤਾ ਮੰਮਾ ਤੱਤਾ, ਇਹ ਮਤ ਮਤਾਂਤਰਾਂ ਲਈ ਹੈ। ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ, ਸਭਨਾਂ ਦੀ ਮਤ ਵੇਖੀ ਹੈ, ਵਿਚਾਰ ਵੇਖੀ ਹੈ। ਕੋਊ ਨਾ ਦੇਖੀਤ ਪ੍ਰਾਨਪਤੀ ਕੇ। ਹੁਣ ਪ੍ਰਾਨਪਤੀ ਜਿਹੜੇ ਪ੍ਰਾਣ ਹੁੰਦੇ ਨੇ, ਆਪਾਂ ਕਹਿੰਦੇ ਨਹੀਂ ਪ੍ਰਾਣ ਪੰਖੇਰੂ ਉੱਡ ਗਏ, ਪ੍ਰਾਣਾਂ ਦਾ ਪਤੀ ਕੌਣ ਹੈ? ਮਾਲਕ ਪ੍ਰਭੂ।
ਹੁਣ ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨੇ ਪ੍ਰਾਣਾਂ ਦੇ ਪਤੀ ਨਾਲ ਕਿਸੇ ਨੇ ਸਾਂਝ ਨਹੀਂ ਪਾਈ, ਇੱਕ ਨਾਲ ਕਿਸੇ ਨੇ ਸਾਂਝ ਨਹੀਂ ਪਾਈ। ਸਭ ਕਹਿੰਦੇ ਜਿਹੜੇ ਜੋਗੀ ਨੇ ਉਹ ਗੋਰਖ ਨੂੰ ਮੰਨ ਰਹੇ ਨੇ, ਤੇ ਜਿਹੜੇ ਜੈਨੀ ਨੇ ਉਹ ਮਹਾਵੀਰ, ਕੋਈ ਦੇਹਾਂ ਨੂੰ ਮੰਨ ਰਿਹਾ, ਕੋਈ ਕਿਸੇ ਨੂੰ ਮੰਨਦਾ, ਕੋਈ ਕਿਸੇ ਨੂੰ ਮੰਨਦਾ, ਕੋਈ ਕਿਸੇ ਨੂੰ ਮੰਨਦਾ, ਸਭ ਨੂੰ ਵੇਖਿਆ। ਤੇ ਅੱਗੇ ਸ੍ਰੀ ਭਗਵਾਨ ਕੀ ਭਾਏ ਕਿਰਪਾ ਹੂੰ ਤੇ। ਆਪ ਜੀ ਭਾਏ ਵੇਖੋ, ਭਾਏ ਹੁੰਦਾ ਪ੍ਰੇਮ, ਪ੍ਰੇਮਾ ਭਗਤੀ ਤੋਂ ਬਿਨਾ ਕਿਰਪਾ, ਉਸ ਦੀ ਕਿਰਪਾ ਤੋਂ ਬਿਨਾ, ਸੱਚੀ ਸਿੱਖਿਆ ਸੱਚੇ ਗਿਆਨ ਦੀ ਕਿਰਪਾ ਤੋਂ ਬਿਨਾ, ਏਕ ਰਤੀ ਵਿਨ ਏਕ ਰਤੀ ਕੇ, ਏਕ ਰਤੀ ਵਿਨ ਏਕ ਰਤੀ ਕੇ, ਏਕ। ਦੇਖੋ ਜੀ ਇੱਥੇ ਦੋ ਰੱਤੀ ਆ ਗਿਆ, ਇੱਕ ਏਕ ਰੱਤੀ ਬਿਨ ਏਕ ਰੱਤੀ ਕੇ, ਫਿਰ ਦੂਜੀ ਵਾਰ ਰੱਤੀ ਲਿਖਿਆ ਹੋਇਆ। ਹੁਣ ਇਹ ਸਵਾਲ ਪੈਦਾ ਹੋ ਜਾਂਦਾ ਵੀ ਦੋ ਰੱਤੀ ਕਿਉਂ ਆ ਗਏ, ਦੋ ਰੱਤੀ ਵਾਰ ਦੋ ਵਾਰ ਕਿਉਂ ਰੱਤੀ ਲਿਖਿਆ? ਇੱਕ ਤੇ ਕਿਰਪਾ ਰੱਤੀ ਹੈ, ਸਵਾਇ ਕਿਰਪਾ। ਇੱਕ ਰੱਤੀ ਆਪਾਂ ਕਹਿੰਦੇ ਵੀ ਤੂੰ ਤੇ ਰੱਤੀ ਦਾ ਵੀ ਨਹੀਂ, ਤੂੰ ਤੇ ਕੌਡੀ ਦਾ ਵੀ ਨਹੀਂ, ਕੰਮ ਕਰ ਆਪਣਾ, ਇਦਾਂ ਨਹੀਂ ਆਪਾਂ ਬੋਲਦੇ। ਉਹ ਸੁਨਿਆਰਿਆਂ ਕੋਲ ਵੀ ਹੁੰਦੀ ਆ ਕਾਲੇ ਜਿਹੇ ਰੰਗ ਦੀ। ਬਿਨ ਗੁਣ ਕੀਤੇ ਭਗਤ ਨਾ ਹੋਏ, ਇਹ ਚੰਗੇ ਗੁਣਾਂ ਤੋਂ ਬਿਨਾਂ ਕੋਈ ਰੱਤੀ ਦਾ ਵੀ ਨਹੀਂ। ਇਹ ਦੋ ਵਾਰ ਰੱਤੀ ਆ। ਇੱਕ ਤੇ ਕਿਰਪਾ, ਜਦੋਂ ਮਾਲਕ ਦੀ ਕਿਰਪਾ ਹੋ ਜਾਵੇ ਉਹ ਰੱਤੀ ਵੀ ਹੈ। ਏਕ ਰੱਤੀ ਬਿਨ, ਇਹ ਰੱਤੀ ਵੀ ਹੈ, ਏਕ ਰੱਤੀ ਬਿਨ ਏਕ ਰੱਤੀ ਕੇ, ਉਹ ਤੋਂ ਬਿਨਾਂ, ਕਿਰਪਾ ਤੋਂ ਬਿਨਾਂ ਹਰ ਵਿਸਰਤ ਸਦਾ ਖੁਆਰੀ, ਫਿਰ ਕਿਸੇ ਰੱਤੀ ਦਾ ਨਹੀਂ ਪਾਈ ਕੋਈ। ਤੇ ਹੁਣ ਆਪ ਜੀ ਦੂਜੇ ਸਵਈਏ ਦੀ ਵਿਚਾਰ ਕਰਦੇ ਹਾਂ ਆਪਾਂ। ਵੇਖੋ ਜੀ, ਮਾਤੇ ਮਤੰਗ ਜਰੇ ਜਰ ਸੰਗ ਅਨੂਪ ਉਤੰਗ ਸੁਰੰਗ ਸਵਾਰੇ। ਜਰੀਦਾਰ ਕੱਪੜੇ ਦੇ ਝੁੱਲ ਨਾ ਹਾਥੀਆਂ ਤੇ ਪਾਏ ਜਾਂਦੇ ਨੇ, ਜਿਵੇਂ ਕਈ ਬਲਦਾਂ ਤੇ ਵੀ ਪਾ ਦਿੰਦੇ ਨੇ, ਹੋਰ ਘਰ ਵਿੱਚ ਕੁਝ ਰੱਖਿਆ ਹੁੰਦਾ, ਕੁਝ ਘੋੜੇ ਘੋੜਿਆਂ ਤੇ ਵੀ ਪਾ ਦਿੰਦੇ ਨੇ। ਤੇ ਇੱਥੇ ਇਹ ਜਿਹੜੇ ਕੱਪੜੇ ਦੀ ਝੁੱਲ ਦੀ ਗੱਲ ਹੈ, ਉਹ ਹਾਥੀਆਂ ਤੇ ਪਾਏ ਹੋਏ ਨੇ, ਹਾਥੀ ਰੱਖੇ ਹੋਏ ਨੇ ਕਿਸੇ ਨੇ, ਮਾਤੇ ਮਤੰਗ, ਇਹ ਹਾਥੀਆਂ ਦੀ ਗੱਲ ਹੈ। ਅੱਗੇ ਲਿਖਿਆ ਅਨੂਪ। ਅਨੂਪ ਵੀ ਵੇਖੋ ਤੁਸੀਂ, ਅਨੂਪ ਆਪਾਂ ਜਾਪ ਸਾਹਿਬ ਵਿੱਚ ਬਾਰ-ਬਾਰ ਆਇਆ ਸੀ, ਮਤਲਬ ਜਿਸ ਦੀ ਤੁਲਨਾ ਨਾ ਕਿਸੇ ਨਾਲ ਕੀਤੀ ਜਾ ਸਕੇ। ਉਤੰਗ, ਉਤੰਗ ਹੁੰਦਾ ਉੱਚਾ। ਅੱਗੇ ਸੁਰੰਗ, ਉਹ ਝੁੱਲ ਜੋ ਹਾਥੀਆਂ ਦੇ ਉੱਪਰ ਪਾਏ ਨੇ ਨਾ ਸਵਾਰੇ, ਫਿਰ ਸਵਾਰੇ ਵੀ ਹੋਏ ਨੇ ਚੰਗੀ ਤਰ੍ਹਾਂ। ਮਾਤੇ ਮਤੰਗ ਜਰੇ ਜਰ ਸੰਗ ਅਨੂਪ ਉਤੰਗ ਸੁਰੰਗ ਸਵਾਰੇ। ਇਦਾਂ ਹਾਥੀ ਸਜਾਏ ਹੋਏ ਨੇ ਪਾ ਕੇ ਝੁੱਲ। ਕੋਟ ਤੁਰੰਗ ਕੁਰੰਗ ਸੇ ਕੂਦਤ ਪੌਨ ਕੇ ਗੋਨ ਕੋ ਜਾਤ ਨਿਵਾਰੇ।
ਪਹਿਲਾ ਅੱਖਰ ਵੇਖੋ ਜੀ, ਕੋਟ ਲਿਖਿਆ ਹੋਇਆ। ਕੋਟ ਕਹਿੰਦੇ ਨੇ ਕਿਲੇ ਨੂੰ। ਉਹਨਾਂ ਰਾਜਿਆਂ ਕੋਲ ਕਿਲੇ ਵੀ ਨੇ ਵੱਡੇ ਵੱਡੇ। ਹੁਣ ਇੱਥੇ ਵੀ ਆਪ ਜੀ ਧਿਆਨ ਦਿਓ, ਜਿਹੜਾ ਕੋਟ ਹੈ ਕੱਕੇ ਨੂੰ ਹੋੜਾ ਟੈਂਕਾ, ਇਹ ਕੋਟ ਇੱਕ ਲਿਖਿਆ, ਕੋਈ ਲਗਾ ਮਾਤਰ ਨਹੀਂ ਅੱਗੇ ਪਿੱਛੇ, ਇਹ ਕਿਲਾ ਹੈ। ਜਿੱਥੇ ਟੈਂਕੇ ਨੂੰ ਸਿਹਾਰੀ ਲੱਗ ਗਈ ਉਹ ਕਰੋੜ ਬਣ ਗਿਆ। ਗੁਰਬਾਣੀ ਚ ਆਉਂਦਾ ਤੇ ਕੋਟ ਕਿਲਾ। ਰਾਜਿਆਂ ਕੋਲ ਮਸਤ ਹਾਥੀ ਉੱਤੇ ਝੁੱਲ ਸਜਾਏ ਹੋਏ ਨੇ, ਫਿਰ ਉਹਨਾਂ ਕੋਲ ਵੱਡੇ ਵੱਡੇ ਕਿਲੇ ਵੀ ਹੈਗੇ ਨੇ, ਤੁਰੰਗ ਵੀ ਹੈਗੇ ਨੇ। ਤੁਰੰਗ ਘੋੜਿਆਂ ਨੂੰ ਕਹਿੰਦੇ ਨੇ, ਘੋੜੇ ਵੀ ਹੈਗੇ ਨੇ। ਕੁਰੰਗ ਸੇ ਕੂਦਤ, ਕੁਰੰਗ ਕਹਿੰਦੇ ਨੇ ਹਿਰਨ ਨੂੰ। ਹਿਰਨ, ਇੱਥੇ ਹਿਰਨ ਦਾ ਨਾਂ ਤਾਂ ਲਿਖਿਆ, ਉਹਨਾਂ ਕੋਲ ਇਦਾਂ ਦੇ ਘੋੜੇ ਨੇ ਹਿਰਨ ਦੀ ਤਰ੍ਹਾਂ ਦੌੜਨ ਵਾਲੇ ਨੇ। ਹਿਰਨ ਪਤਾ ਕਿਵੇਂ ਦੌੜਦਾ? ਹੋਰ ਕੋਈ ਮਤਲਬ ਕੋਈ ਇਦਾਂ ਕੋਈ ਘੋੜਾ ਦੌੜਦਾ, ਮਤਲਬ ਦੋ ਪੈਰ ਤੇ ਧਰਤੀ ਤੇ ਲੱਗੇ ਹੁੰਦੇ ਨੇ, ਹਿਰਨ ਤੇ ਚਾਰੇ ਚੁੱਕ ਲੈਂਦਾ, ਇੰਨੀ ਤੇਜ਼ ਦੌੜਦਾ ਹਿਰਨ। ਇਦਾਂ ਦੇ ਕਹਿੰਦੇ ਘੋੜੇ ਨੇ। ਪੌਨ ਕੇ ਗੋਨ ਕੋ ਜਾਤ ਨਿਭਾਰੇ, ਪੌਨ ਕਹਿੰਦੇ ਨੇ ਹਵਾ ਨੂੰ, ਹਵਾ ਤੋਂ ਵੀ ਤੇਜ਼ ਦੌੜਨ ਵਾਲੇ ਨੇ। ਭਾਰੀ ਭੁਜਾਨ ਕੇ, ਭਾਰੀ ਭੁਜਾਨ ਕੇ, ਭਾਰੀ ਹੁੰਦਾ ਬਾਹਾਂ, ਤਕੜੀਆਂ ਬਾਹਾਂ ਵਾਲੇ। ਭੂਪ ਭਲੀ ਵਿਦ, ਭੂਪ ਕਹਿੰਦੇ ਨੇ ਧਰਤੀ ਦੇ ਜਿਹੜੇ ਰਾਜੇ ਨੇ। ਭਲੀ ਵਿਦ ਮਤਲਬ ਸਭ ਕੁਝ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਉਹਨਾਂ ਕੋਲ, ਸਭ ਕੁਝ ਹੈ। ਨਿਆਵਤ ਸੀਸ ਨਾ ਜਾਤ ਵਿਚਾਰੇ, ਨਿਆਵਤ। ਕਈ ਰਾਜੇ ਐਸੇ ਵੀ ਨੇ ਸਿਰ ਝੁਕਾਉਂਦੇ ਨੇ ਵੱਡਿਆਂ ਨੂੰ, ਇੱਕ ਮਹਾਰਾਜੇ ਵੀ ਹੁੰਦੇ ਨੇ, ਉਹਨਾਂ ਤੋਂ ਵੀ ਵੱਡੇ ਹੁੰਦੇ ਨੇ, ਬਹੁਤ ਕੁਝ ਹੈ ਦੁਨੀਆ ਵਿੱਚ। ਉਹਨਾਂ ਤੋਂ ਥੱਲੇ ਵਾਲੇ ਉਹਨਾਂ ਨੂੰ ਸੀਸ ਝੁਕਾਉਂਦੇ ਨੇ, ਹੈ ਉਹ ਵੀ ਰਾਜੇ ਨੇ। ਏਤੇ ਭਏ ਤੋਂ ਕਹਾਂ ਪਏ ਭੂਪਤ। ਇੱਥੇ ਥੋੜੀ ਜਿਹੀ ਜੀਭ ਇੱਥੇ ਲੱਗੇਗੀ ਦੰਦਾਂ ਦੇ ਬੈਕ ਸਾਈਡ ਤੋਂ, ਤੋਂ ਇਹਨੂੰ ਕਨੌੜਾ ਨਹੀਂ ਬੋਲਣਾ ਕਰਕੇ ਪੂਰਾ ਤੋਂ। ਏਤੇ ਭਏ ਤੋਂ ਕਹਾਂ ਪਏ ਭੂਪਤ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨੇ ਜੇ ਰਾਜਿਆਂ ਕੋਲ ਇੰਨਾ ਬਲ ਹੈ, ਸਭ ਕੁਝ ਹੈ, ਤਾਂ ਕੀ ਹੋਇਆ? ਅੰਤ ਕੋ ਨਾਂਗੇ ਹੀ ਪਾਏ ਪਧਾਰੇ, ਅੰਤ ਕੋ ਨਾਂਗੇ ਹੀ ਪਾਏ ਪਧਾਰੇ, ਅੰਤ ਕੋ। ਇਹਨੂੰ ਪਾਏ ਪੜਨਾ, ਪਾਏ ਜੀ, ਥੋੜਾ ਨੱਕ ਚ ਨੂੰ ਨਾਸਕਾਂ ਉਚਾਰਨ ਕਰਨਾ, ਪਾਏ। ਪਧਾਰੇ ਹੁੰਦਾ ਕੂਚ ਕਰਨਾ, ਚੱਲ ਜਾਣਾ। ਤੁਸੀਂ ਵੇਖੋ ਅੱਜ ਕੱਲ ਤੇ ਚਲੋ ਕਈ ਸੋਕਸ ਵੀ ਪਾ ਦਿੰਦੇ ਨੇ, ਜਿਹਨੂੰ ਜਰਾਬਾਂ ਕਹਿੰਦੇ ਨੇ ਆਪਾਂ, ਜਦੋਂ ਕੋਈ ਚੜ੍ਹਾਈ ਕਰ ਜਾਂਦਾ। ਬੂਟ ਤਾਂ ਨਹੀਂ ਕਿਸੇ ਦੇ ਪਾਏ ਵੇਖੇ ਜਦੋਂ ਚੜ੍ਹਾਈ ਕਰਦਾ। ਅੰਤ ਕੋ ਨਾਂਗੇ ਹੀ ਪਾਏ ਪਧਾਰੇ, ਜੁੱਤੀ ਨਹੀਂ ਕਿਸੇ ਨੇ ਪਾਈ। ਨਾਂਗੇ ਪਾਵੋਂ ਤੇ ਗਏ, ਨਾਂਗੇ ਪਾਵੋਂ ਤੇ ਗਏ ਜੀ, ਨਾਂਗੇ ਪਾਵੋਂ। ਜਿਨ ਕੇ ਲੱਖ ਕਰੋੜ, ਜਿਨ ਕੇ ਲੱਖ ਕਰੋੜ।
ਕੋਈ ਨਹੀਂ ਰੱਖ ਸਕਦਾ। ਕਬੀਰ ਇਹ ਤਨ ਜਾਏਗਾ, ਸਕੋ ਤਾਂ ਲਿਹੋ ਬਹੋਰ, ਰੱਖ ਸਕਦਾ? ਕੋਈ ਨਹੀਂ ਰੱਖ ਸਕਦਾ। ਨਾਂਗੇ ਪਾਵੋਂ ਤੇ ਗਏ ਜਿਨ ਕੇ ਲੱਖ ਕਰੋੜ। ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨੇ ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਅੱਗੇ ਤੀਜਾ ਸਵਈਆ ਵੀ ਦੇਖੋ ਜੀ, ਜੀਤ ਫਿਰੈ ਸਭ ਦੇਸ ਦੀ ਜਾਨ ਕੋ, ਬਾਜਤ ਢੋਲ ਮਿਰਦੰਗ ਨਗਾਰੇ। ਹੁਣ ਨਾ ਜਿਹੜੇ ਰਾਜਿਆਂ ਦੀ ਆਪਾਂ ਗੱਲ ਕਰਦੇ ਆ ਰਹੇ, ਉਹਨਾਂ ਤੋਂ ਵੀ ਉੱਪਰ ਦੇ ਰਾਜਿਆਂ ਦੀ ਗੱਲ ਹੈ। ਮਹਾਰਾਜਾ ਰਣਜੀਤ ਸਿੰਘ ਜੀ ਤੇ ਕਿਹਨੇ ਬਣ ਜਾਣਾ ਹੈ? ਭਲੇ ਪੁਰਸ਼ ਵੀ ਨੇ, ਚੰਗੇ ਪੁਰਸ਼ ਵੀ ਨੇ। ਉਹਨਾਂ ਦੇ ਉੱਪਰ ਦੇ ਰਾਜੇ ਵੇਖੋ ਜੀ, ਜਿਹੜੇ ਉਹ ਰਾਜੇ ਜੀਤ ਫਿਰੈ ਸਭ ਦੇਸ ਦੀ ਸ਼ਾਨ ਕੋ, ਜਿਹੜੇ ਦੇਸਾਂ ਨੂੰ ਸਭ ਨੂੰ ਜਿੱਤ ਲੈਂਦੇ ਨੇ। ਤੇ ਅੱਗੇ ਲਿਖਿਆ ਬਾਜਤ ਢੋਲ ਮ੍ਰਿਦੰਗ ਨਗਾਰੇ। ਇਹ ਜਿੰਨੇ ਵੀ ਵੱਜਣ ਵਾਲੀਆਂ ਚੀਜ਼ਾਂ ਦੇ ਨਾਂ ਆਏ ਨਾ, ਜਦੋਂ ਤੁਰਦੇ ਨੇ ਭਾਵ ਢੋਲ ਵੱਜਦੇ ਨੇ। ਤੁਰਨ ਦਾ ਮਤਲਬ ਕੀ ਹੈ? ਜਦੋਂ ਚੜ੍ਹਾਈ ਕਰ ਜਾਂਦੇ ਨੇ, ਜਦੋਂ ਕੂਚ ਕਰ ਜਾਂਦੇ ਨੇ ਨਾ, ਮਿਰਦੰਗ ਵੱਜਦੇ ਨੇ, ਨਗਾਰੇ ਵੱਜਦੇ ਨੇ ਜਦੋਂ ਕੂਚ ਕਰਦੇ ਨੇ। ਅੱਗੇ ਗੁੰਜਤ ਗੂੜ ਗਜਾਨ ਕੇ ਸੁੰਦਰ, ਗੂੜ ਹੁੰਦਾ ਇੱਕ, ਜੇ ਗਜਾਨ ਆ ਗਿਆ ਬਹੁਤਿਆਂ ਵਾਸਤੇ ਵਰਤਿਆ ਜਾਂਦਾ ਹੈ। ਗੁੰਜਤ ਹੁੰਦਾ ਗੁੰਜਣਾ, ਮਸਤ ਹੋ ਕੇ ਤੁਰਨਾ। ਉਹਨਾਂ ਨੇ ਅਜਿਹੇ ਹਾਥੀ ਤੰਬੇਲਿਆਂ ਵਿੱਚ ਸਜਾਏ ਹੋਏ ਨੇ, ਸੁੰਦਰ ਸਜਾਏ ਹੋਏ ਨੇ, ਜਿਹੜੇ ਭਾਈ ਮਸਤ ਹੋ ਕੇ ਤੁਰਦੇ। ਕਈ ਬੰਦੇ ਵੀ ਏਦਾਂ ਦੇਖੇ, ਏਦਾਂ ਬਾਹਾਂ ਕਰਕੇ ਐਂ ਤੁਰਦੇ ਨੇ ਹਾਥੀ ਵਾਂਗੂ ਏਦਾਂ ਐ। ਸਾਰੇ ਆਪਾਂ ਕਈ ਬੰਦੇ ਏਦਾਂ ਹੁੰਦੇ ਐਨ, ਆਪਾਂ ਕਹਿੰਦੇ ਹਾਥੀ ਦੀ ਚਾਲ ਚੱਲਦਾ, ਬਾਹਰੋਂ ਹੀ ਤੁਰਦੇ ਨੇ ਉਦਾਂ। ਕਈ ਏਦਾਂ ਹੀ ਰੇੜੇ ਜਿਹੇ ਵਾਂਗੂ ਤੁਰਦੇ ਨੇ, ਏਦਾਂ ਚੌੜੇ ਜਿਹੇ ਹੋ ਕੇ। ਉਹਨੂੰ ਕਹਿੰਦੇ ਨੇ ਗੁੰਜਤ, ਮਸਤ ਹੋ ਕੇ ਤੁਰਨਾ। ਹਿੰਸਤ ਹੈ ਹਈ ਰਾਜ ਹਜ਼ਾਰੇ। ਹਿੰਸਤ ਹੈ, ਹਿੰਸਤ ਹੁੰਦਾ ਹਿਣਕਣਾ। ਹਜ਼ਾਰਾਂ ਘੋੜੇ ਨੇ ਵਧੀਆ ਵਧੀਆ ਹਿਣਕਦੇ ਪਏ ਨੇ, ਹਿਣਕਦੇ ਨੇ। ਭੂਤ ਭਵਿੱਖ ਭਵਾਨ ਕੇ ਭੂਪਤ। ਹੁਣ ਇੱਕ ਤੇ ਜਦੋਂ ਤੁਸੀਂ ਘਰ ਤੋਂ ਆਏ ਹੋ ਪਹਿਲਾ ਸਮਾਂ ਹੈ, ਹੁਣ ਤੁਸੀਂ ਇੱਕ ਇੱਥੇ ਬੈਠੇ ਹੁਣ ਦਾ ਸਮਾਂ, ਇੱਕ ਬਾਅਦ ਚ ਚਲੇ ਜਾਓਗੇ ਇੱਥੋਂ, ਉਹ ਬਾਅਦ ਦਾ ਸਮਾਂ। ਜਿਹੜਾ ਭੂਤ ਹੈ ਇਹ ਪਾਸਟ ਹੈ, ਜਿਹੜਾ ਬੀਤਿਆ ਸਮਾਂ, ਜਿਹੜਾ ਭਵਿੱਖ ਲਿਖਿਆ ਅੱਗੇ ਇਹ ਆਉਣ ਵਾਲਾ, ਭਵਾਨ ਵਰਤਮਾਨ ਹੁਣ ਜਿਹੜਾ ਹੁਣ ਚੱਲ ਰਿਹਾ ਤੁਸੀਂ ਕਥਾ ਸੁਣ ਰਹੇ ਹੋ। ਭਵਾਨ ਕੇ ਭੂਪਤ, ਭੂਪਤ ਕਹਿੰਦੇ ਨੇ ਰਾਜਿਆਂ ਨੂੰ ਰਾਜੇ। ਕੌਣ ਗਨੇ? ਕਹਿੰਦੇ ਕਿਹੜਾ ਕਿਹੜਾ ਗਿਣੀਏ, ਕਿਹੜਾ ਕਿਹੜਾ ਗਿਣੇ, ਗਿਣੇ ਨਹੀਂ ਜਾਂਦੇ, ਇੰਨੀ ਗਿਣਤੀ ਨੇ। ਭੂਤ ਭਵਿੱਖ ਭਵਾਨ ਕੇ ਭੂਪਤ ਕੌਣ ਗਨੈ ਨਹੀਂ ਜਾਤ ਵਿਚਾਰੇ। ਇੰਨੇ ਜ਼ਿਆਦਾ ਗਿਣਤੀ ਨਹੀਂ ਕੀਤੀ ਜਾ ਸਕਦੀ। ਹੁਣ ਕਹਿੰਦੇ ਨੇ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ, ਸ੍ਰੀ ਪਤ ਸ੍ਰੀ ਭਗਵਾਨ ਭਜੇ ਬਿਨ। ਸ੍ਰੀ ਸ੍ਰੀ ਆਪਾਂ ਜਾਂ ਕਹਿੰਦੇ ਨੇ ਕਿਸੇ ਨੂੰ ਸ੍ਰੀ ਮਾਨ ਜੀ, ਉਹ ਆਪਾਂ ਸਤਿਕਾਰ ਵਜੋਂ ਲਾਉਂਦੇ ਆ। ਇੱਥੇ ਸ੍ਰੀ ਪਤ, ਪਤ ਹੁੰਦਾ ਪਤੀ, ਸ੍ਰੀ ਕਹਿੰਦੇ ਨੇ ਮਾਇਆ ਨੂੰ। ਮਾਇਆ ਦਾ ਪਤੀ ਅਕਾਲ ਪੁਰਖ ਵਾਹਿਗੁਰੂ ਜੀ ਪ੍ਰਭੂ ਪਰਮਾਤਮਾ ਸ੍ਰੀ ਭਗਵਾਨ ਭਜੇ ਬਿਨ ਤੱਕ ਅਸੀਂ ਸਿਮਰਨ ਨਾ ਕੀਤਾ। ਕੋ ਅੰਤ ਕੇ ਧਾਮ ਸਿਧਾਰੇ, ਅੰਤ ਕੋ ਅੰਤ ਕੇ ਧਾਮ ਸਿਧਾਰੇ, ਅੰਤ ਕੋ। ਜਿੰਨੀ ਵੀ ਤੁਸੀਂ ਗੱਲਾਂ ਸੁਣੀਆਂ, ਕਹਿੰਦੇ ਗਏ ਸਾਰੇ ਹਾਰ ਕੇ ਗਏ। ਮੇਰੇ ਵੀਰੋ ਭੈਣੋ, ਇਹ ਗੱਲ ਧਿਆਨ ਨਾਲ ਸੁਣਿਓ, ਬਾਹਰੀ ਮਟੀਰੀਅਲ 'ਚ ਕੁਝ ਨਹੀਂ ਹੈ। ਸਾਨੂੰ ਲੱਗਦਾ ਹੈ ਅਸੀਂ ਪੂਰਾ ਐਨ ਚਿੰਮੜੇ ਹੋਏ ਆ, ਸਾਨੂੰ ਲੱਗਦਾ ਸਭ ਕੁਝ ਇਹੀ ਹੈ। ਨਹੀਂ ਭਾਈ, ਗੁਣਾ ਗਵਾਈ ਗੰਠੜੀ, ਗੁਣਾ ਗਵਾਈ ਗੰਠੜੀ, ਅਵਗਣ ਚੱਲੀ ਬੰਨ, ਅਵਗਣ ਚੱਲੀ ਬੰਨ। ਵਾਹਿਗੁਰੂ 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 ਵਾਹਿਗੁਰੂ। ਨਾ ਤਾਂ ਇੱਥੇ ਲੱਖਾਂ ਖੁਸ਼ੀਆਂ ਦਾ ਪਤਾ ਲੱਗਿਆ, ਨਾ ਸਿਮਰਨ ਕੀਤਾ, ਨਾ ਬੰਦਗੀ ਕੀਤੀ, ਨਾ ਇਬਾਦਤ ਕੀਤੀ। ਅੱਗੇ ਚੌਥਾ ਸਵਈਆ ਵੀ ਵੇਖੋ ਜੀ। ਤੀਰਥ ਕਈ ਨੂੰ ਪੜ੍ਹਦੇ ਨੇ ਤੀਰਥ ਨਾਨ, ਕਈ ਤੀਰਥ ਨਾਨ, ਕਈ ਨਾਨ। ਨਾਨ ਤੇ ਖਾਣ ਵਾਲਾ ਹੁੰਦਾ, ਇੱਕ ਰੋਟੀ ਹੁੰਦੀ ਆ, ਬਾਹਰ ਆਪਾਂ ਜਾਂਦੇ ਆ ਨਾ ਕਿਤੇ, ਉਹ ਨਾਨ ਬਣਾ ਇੱਕ ਮੇਰੇ ਵਾਸਤੇ, ਉਹ ਨਾਨ ਨਹੀਂ। ਇੱਥੇ ਪੜ੍ਹਨਾ ਤੀਰਥ ਨਾਨ, ਨਹਾਉਣ ਦੀ ਗੱਲ ਹੈ। ਇਹ ਥੋੜਾ ਦਬਾ ਕੇ ਬੋਲਣਾ ਹੈ, ਨਾਨ ਮਤਲਬ ਨੰਨੇ ਤੇ ਬੋਝ ਦੇ ਕੇ ਬੋਲਣਾ ਹੈ। ਤੀਰਥ ਨਾਨ, ਤੀਰਥਾਂ ਤੇ ਇਸ਼ਨਾਨ ਕਰਨ ਵਾਲੇ। ਅੱਗੇ ਦਇਆ, ਦਇਆ ਕਰਨ ਵਾਲੇ ਵੀ। ਅੱਗੇ ਦਮ ਵੀ ਲਿਖਿਆ, ਦਮ ਦਾ ਅਰਥ ਹੁੰਦਾ ਇੰਦਰੀਆਂ ਨੂੰ ਕਾਬੂ ਕਰਨ ਵਾਲੇ, ਜਿਨ੍ਹਾਂ ਨੇ ਜ਼ੋਰ ਲਾਇਆ ਹੋਇਆ ਇਸ ਚੀਜ਼ ਤੇ ਹੀ। ਅੱਗੇ ਦਾਨ, ਕਈ ਦਾਨ ਕਰਨ ਵਾਲੇ। ਸੁ ਸੰਜਮ ਨੇਮ, ਸੰਜਮ ਨੇਮ ਕਰਨ ਵਾਲੇ ਵੀ। ਅਨੇਕ ਵਿਸੇਖ ਹੈ, ਵਿਸੇਖ ਹੈ ਖਾਸ ਤੌਰ ਤੇ ਕਰਮਕਾਂਡੀ ਆ ਸਾਰੇ ਲੋਕ ਵੇਖੇ ਨੇ। ਵੇਦ ਪੁਰਾਨ, ਹੁਣ ਜਿਹੜਾ ਵੇਦ ਪੁਰਾਨ ਹੈ ਨਾ, ਸਨਾਤਨ ਮਤਾਂ ਦੇ ਗ੍ਰੰਥਾਂ ਨੂੰ ਵੇਦ ਕਿਹਾ ਜਾਂਦਾ ਹੈ। ਅੱਗੇ ਕਤੇਬ ਕੁਰਾਨ, ਇਸਲਾਮ ਮਤ ਦੇ ਕਤੇਬ ਕੁਰਾਨ ਹੁੰਦੇ ਨੇ। ਜ਼ਮੀਨ ਜ਼ਮਾਨ, ਇਹਨੂੰ ਇਦਾਂ ਪੜ੍ਹਨਾ, ਜ਼ਮੀਨ ਜ਼ਮੀਨ ਜ਼ਮਾਨ ਇਦਾਂ ਨਹੀਂ ਪੜ੍ਹਨਾ। ਜ਼ਮੀਨ ਜ਼ਮਾਨ, ਜ਼ਮੀਨ ਹੁੰਦੀ ਹੈ ਧਰਤੀ, ਜ਼ਮਾਨ ਹੁੰਦਾ ਅਸਮਾਨ। ਸਵਾਨ ਕੇ ਪੇ ਸਭ ਕੁਝ ਵੇਖ ਲਿਆ। ਪੌਣਹਾਰ, ਪੌਣਹਾਰ ਪਤਾ ਕੌਣ ਹੁੰਦੇ? ਜੋ ਰੋਟੀ ਨਹੀਂ ਖਾਂਦੇ। ਜਤੀ ਜਤ ਧਾਰ, ਜਤ ਰੱਖਣ ਵਾਲੇ, ਇੰਦਰੀਆਂ ਨੂੰ ਕਾਬੂ ਕਰਨ ਵਾਲੇ। ਸਭੈ ਸੋ ਵਿਚਾਰ, ਵਿਚਾਰ ਕੇ ਵੇਖੇ, ਸਭ ਨੂੰ ਵਿਚਾਰ ਕੇ ਵੇਖਿਆ। ਹਜ਼ਾਰ ਕੇ ਦੇਖੇ, ਇੱਕ ਨਹੀਂ, ਸੌ ਨਹੀਂ, ਪੰਜ ਸੌ ਨਹੀਂ, ਹਜ਼ਾਰਾਂ ਵੇਖੇ। ਹੁਣ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨੇ, ਸ੍ਰੀ ਭਗਵਾਨ ਭਜੇ ਬਿਨ ਭੂਪਤ। ਹੁਣ ਤੁਸੀਂ ਵੇਖੋ, ਕਈ ਤੀਰਥਾਂ ਦਾ ਰਟਨ ਕਰਨ ਵਾਲੇ ਲੋਕ, ਸੰਜਮੀ, ਕਰਮਕਾਂਡੀ, ਪ੍ਰਭੂ ਦੀ ਇਬਾਦਤ ਤੋਂ ਬਿਨਾਂ, ਏਕ ਰਤੀ ਬਿਨ ਏਕ ਰਤੀ ਕੇ, ਏਕ ਰਤੀ ਬਿਨ ਏਕ ਰਤੀ ਕੇ, ਏਕ। ਭੈਣ ਭਰਾਵੋ, ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨੇ ਕਿਸੇ ਕੋਲ ਪ੍ਰੇਮ ਦੀ ਰੱਤੀ ਹੈ ਹੀ ਨਹੀਂ, ਕਿਸੇ ਕੋਲ ਨਹੀਂ ਮਿਲੀ ਪ੍ਰੇਮ ਦੀ ਰੱਤੀ। ਪੰਜਵਾਂ ਸਵਈਆ ਵੀ ਆਪ ਜੀ ਵੇਖੋ, ਸੁੱਧ ਸਿਪਾ ਦੁਰੰਤ ਦੁਬਾ ਸੁਸਾਸਨਾ ਦੁਰਜਾਨ ਦਲੈਂਗੇ। ਇਹਨੂੰ ਇਦਾਂ ਪੜ੍ਹਨਾ ਹੈ, ਸੁੱਧ ਸੀਦਾ ਦੁਰੰਤ ਦੁਬਾ ਸੁਸਾਜ ਸਨਾ ਦੁਰਜਾਨ ਦਲੈਂਗੇ, ਇਦਾਂ ਪੜ੍ਹਨਾ। ਹੁਣ ਸੁੱਧ ਸਿਪਾਹ ਕਿਹੜੇ ਹੁੰਦੇ ਨੇ? ਉਹ ਸਿਪਾਹੀ ਜਿਹੜੇ ਪੂਰੇ ਐਕਸਪਰਟ ਹੁੰਦੇ ਨੇ, ਜਿਨ੍ਹਾਂ ਨੇ ਟ੍ਰੇਨਿੰਗ ਲਈ ਹੁੰਦੀ ਹੈ, ਜਿਨ੍ਹਾਂ ਵਿੱਚ ਪੂਰੇ ਸਿਪਾਹੀ ਵਾਲੇ ਗੁਣ ਹੋਣ, ਪਰੇਡ ਵੀ ਕਰਦੇ ਹੋਣ, ਸਭ ਕੁਝ ਕਰਦੇ ਹੋਣ, ਪੂਰੀ ਨੌਲੇਜ ਹੋਵੇ। ਦੁਰੰਤ ਦੁਬਾ, ਇਹਨੂੰ ਦੁਬਾਹਾ ਇਦਾਂ ਕੁਝ ਨਹੀਂ ਪੜ੍ਹਨਾ, ਦੁਬਾ। ਦੁਰੰਤ ਹੁੰਦਾ ਦੁਰਾਂਤ, ਜ਼ਾਲਮ, ਦਵਾ। ਅੱਗੇ ਫਿਰ ਜਿਹੜੇ ਉਹਨਾਂ ਨੂੰ ਦਬਾ ਦੇਣ ਵਾਲੇ ਨੇ, ਦਬਾ। ਸੁਸਾਜ ਸਨਾ, ਸਨਾ ਸਾਧ ਸੰਗਤ ਦੀ ਇੱਕ ਲੋਹੇ ਦੀ ਪੁਸ਼ਾਕ ਹੁੰਦੀ ਸੀ ਪੁਰਾਣੇ ਸਮਿਆਂ 'ਚ, ਜਿਹਨੂੰ ਅੱਜ ਕੱਲ੍ਹ ਆਪਾਂ ਕਹਿ ਦਿੰਦੇ ਆ ਬੁਲਟ ਪ੍ਰੂਫ, ਜਿਨ੍ਹਾਂ ਵਿੱਚ ਗੋਲੀਆਂ ਨਹੀਂ ਵੱਜਦੀਆਂ। ਸਨਾ, ਗੋਲੀਆਂ ਮਾਰੀ ਜਾਓ ਪਰ ਉਹ ਬੰਦੇ ਨੂੰ ਕੁਝ ਨਹੀਂ ਹੁੰਦਾ, ਲੋਹੇ ਦੀ ਪੁਸ਼ਾਕ ਹੁੰਦੀ ਸੀ ਪਹਿਲਾਂ। ਸਨਾ ਜ਼ਰੇ ਬਖਤਰ ਵੀ ਕਿਹਾ ਜਾਂਦਾ ਸੀ ਉਹਨੂੰ, ਸੰਜੋ ਵੀ ਕਿਹਾ ਜਾਂਦਾ ਸੀ। ਦੁਰਜਾਨ ਦਲੈਂਗੇ, ਜਿਹੜੇ ਖੋਟੇ ਲੋਕਾਂ ਨੂੰ ਦਲੈਂਗੇ, ਰਗੜਨ ਵਾਲੇ। ਭਾਰੀ ਗੁਮਾਨ ਭਰੇ ਮਨ ਮੈਂ, ਭਾਰੀ ਗੁਮਾਨ ਹੁੰਦਾ ਬਹੁਤ ਬਹੁਤ ਹੰਕਾਰ ਕਰਨਾ ਵੀ ਮੈਂ ਤੇ ਹਾਰ ਹੀ ਨਹੀਂ ਸਕਦਾ, ਮੈਂ ਨਹੀਂ ਹਾਰ ਸਕਦਾ, ਅੜ ਕੇ ਖੜ ਜਾਣਾ। ਕਰ ਪਰਬਤ ਪੰਖ ਹਲੇ ਨਾ ਹਲੈਂਗੇ, ਪਰਬਤ ਕਹਿੰਦੇ ਨੇ ਪਹਾੜਾਂ ਨੂੰ, ਪਹਾੜ ਤੇ ਨਹੀਂ ਹਿੱਲਦੇ, ਪਹਾੜ ਨਹੀਂ ਕਦੇ ਹਿੱਲਦੇ ਵੇਖੇ, ਪਰ ਹੰਕਾਰੀ ਕਹਿੰਦੇ ਨੇ ਅਸੀਂ ਨਹੀਂ ਹਿੱਲਾਂਗੇ। ਹੰਕਾਰ ਬੋਲਦਾ ਅਸੀਂ ਨਹੀਂ ਹਿੱਲਾਂਗੇ। ਤੋਰ ਅਰੀਨ, ਤੋਰ ਅਰੀਨ ਬੈਰੀਆਂ ਨੂੰ ਤੋੜਨ ਵਾਲੇ। ਮਰੋਰ ਮਵਾਸਨ, ਜਿਹੜੇ ਦਬਦੇ ਨਹੀਂ, ਮਵਾਸਨ ਕਹਿੰਦੇ ਨੇ ਉਹਨਾਂ ਨੂੰ ਜਿਹੜੇ ਦਬਦੇ ਹੀ ਨਹੀਂ। ਮਾਤੇ ਮਤੰਗਨ ਮਾਨ ਮਲੈਂਗੇ, ਮਸਤ ਹਾਥੀ ਨੂੰ ਵੀ ਰਗੜ ਦਿੰਦੇ ਨੇ। ਇੱਕ ਮੈਂ ਆਪਾਂ ਇਤਿਹਾਸ ਵੱਲ ਨਹੀਂ ਜਾਣਾ, ਇੱਥੇ ਗੱਲ ਹੋਰ ਚੱਲਦੀ ਪਈ ਹੈ। ਇੱਕ ਤੇ ਉਹ ਹੈ ਨਾ ਜਿਵੇਂ ਪਹਾੜੀ ਰਾਜਿਆਂ ਨੇ ਕੇਸਰ ਚੰਦ ਦੇ ਹਾਥੀ ਨੂੰ ਨਾ ਸ਼ਰਾਬ ਪਿਲਾ ਕੇ ਭੇਜਦਾ ਸੀ। ਭਾਈ ਬਚਿੱਤਰ ਸਿੰਘ ਖਾਲਸਾ ਜੀ ਨੇ ਕੀ ਕੀਤਾ ਸੀ? ਹਾਥੀ ਦੇਖਤਾ ਇੱਥੇ ਲਾ ਕੇ ਪਲੇਟਾਂ ਪਲੂਟਾਂ ਤਵੀਆਂ ਲਾ ਕੇ ਭੇਜਿਆ ਸੀ, ਝੱਲਾ ਕਰਕੇ ਹਾਥੀ ਐਦਾਂ ਦਾ ਬਰਛਾ ਮਾਰਿਆ, ਤਵੀਆਂ ਦੇ ਵਿੱਚ ਨੂੰ ਕੱਢ ਦਿੱਤਾ ਸੀ। ਉਹ ਇਤਿਹਾਸ ਹੈ, ਆਪਾਂ ਇਤਿਹਾਸ ਵੱਲ ਨਹੀਂ ਜਾਣਾ। ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚਲੈਂਗੇ। ਤਿਆਗ ਵੇਖੋ ਜੀ, ਤਿਆਗ ਦੇ ਗੱਗੇ ਨੂੰ ਸਿਹਾਰੀ ਲੱਗੀ ਹੈ, ਜਹਾਨ ਤਿਆਗ ਕੇ। ਜਿੰਨਾ ਵੀ ਆਪ ਜੀ ਸੁਣ ਰਹੇ ਹੋ, ਨਿਦਾਨ ਹੁੰਦਾ ਅੰਤ ਵੇਲੇ ਭਾਈ ਇਦਾਂ ਹੀ ਚੱਲ ਗਏ। ਕਿਸੇ ਨੇ ਪ੍ਰੇਮਾ ਭਗਤੀ ਨਾਲ ਨਹੀਂ, ਸੱਚੇ ਨਾਮ ਨਾਲ ਨਹੀਂ, ਵਾਹਿਗੁਰੂ ਦੀ ਗੱਲਾਂ ਨਹੀਂ ਕੀਤੀਆਂ, ਇੱਕ ਦੀ ਗੱਲਾਂ ਨਹੀਂ ਕੀਤੀਆਂ, ਬਿਨ ਗੁਣ ਕੀਤੇ ਭਗਤ ਨਾ ਹੋਏ। ਸੱਚੀ ਬੰਦਗੀ ਇਬਾਦਤ ਨਹੀਂ ਕੀਤੀ, ਆਪਣੇ ਜੀਵਨ ਵਿੱਚ ਇਮਾਨਦਾਰੀ, ਸਚਾਈ, ਸਤ ਸੰਤੋਖ, ਦਇਆ, ਧਰਮ, ਧੀਰਜ ਕੁਝ ਨਹੀਂ ਦਿਸਿਆ। ਸਭ ਹੋਰੇ ਹੋਰ ਕੰਮਾਂ 'ਚ ਲੱਗੇ ਹੋਏ ਸੀ, ਬਹੁਤ ਕੁਝ ਵੇਖਿਆ। ਅੱਜ ਆਪਾਂ ਪੰਜ ਸਵਈਆਂ ਦੀ ਵਿਚਾਰ ਕੀਤੀ ਹੈ ਤੇ ਆਪਾਂ ਕੱਲ੍ਹ ਨੂੰ ਪੰਜ ਸਵਈਏ ਹੋਰ ਰਹਿ ਗਏ ਥੋੜ੍ਹਾ ਜਿਹਾ, ਉਹ ਫਿਰ ਆਪਾਂ ਕੱਲ੍ਹ ਵਿਚਾਰ ਕਰਾਂਗੇ ਜੀ, ਟਾਈਮ ਜ਼ਿਆਦਾ ਹੋ ਜਾਣਾ ਹੈ। ਅੱਜ ਇੰਨਾ ਹੀ, ਆਪਾਂ ਇੱਕ ਕੱਲ੍ਹ ਭਾਗ ਬਣਾਵਾਂਗੇ, ਇੰਟਰਨੈਟ ਦੇ ਮਾਧਿਅਮ ਰਾਹੀਂ ਵੀ ਘਰ ਘਰ ਵਿੱਚ ਜਾਂਦੀ ਹੈ। ਇੱਕ ਭਾਗ ਬਣਾਵਾਂਗੇ, ਸਵੇਰੇ ਪਾ ਦੇਵਾਂਗੇ ਤੇ ਇੱਕ ਫਿਰ ਕੱਲ੍ਹ ਪਾ ਦੇਵਾਂਗੇ ਜੀ ਪਰਸੋਂ। ਤੇ ਆਪ ਜੀ ਨੇ ਇਤਨੀ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।